ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਿੰਧੂ ਨਾਲ ਪਹੁੰਚ ਚੁੱਕੇ ਜੀ ਪਿੰਡ ਦੁਲਚੀਪੁਰ, ਜ਼ਿਲ੍ਹਾ ਹੈਗਾ ਜੀ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਦੇਖੋ ਅੱਜ ਵੀ ਬਾਈ ਨੇ 6-7 ਲਗਭਗ ਝੋਟੀਆਂ ਲੈ ਕੇ ਆਂਦੀਆਂ ਜੀ। ਤੇ ਆਓ ਫਿਰ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਸੰਦੀਪ ਜੀ?
ਹਾਂਜੀ ਹਾਂ, ਸਭ ਠੀਕ ਹੈ ਜੀ, ਹੋਰ ਸੁਣਾਓ ਜੀ?
ਬਹੁਤ ਚੜ੍ਹਦੀ ਕਲਾ ਜੀ। ਹੋਰ ਮੇਰਾ ਜੀ ਸੰਦੀਪ ਡੇਅਰੀ ਚੈਨਲ ਵੇਖ ਰਿਹਾ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ। ਹਾਂ, ਮੇਰਾ ਮੇਰਾ ਜੀ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਬਾਈ ਜੀ?
ਵਾਹ, ਚੜ੍ਹਦੀ ਕਲਾ ਜੀ, ਮੇਰਾ ਮਹਾਰਾਜ।
ਚਲੋ ਕਿਵੇਂ ਰਿਹਾ ਫਿਰ, ਵੇਖਿਆ ਮਾਲ?
ਉਦਣ ਤੇ ਚਾਰ ਕੁ ਮੱਝਾਂ ਤੇ ਉਦਣ ਵੇਗੀਆਂ ਸੀ ਤੇ ਦੋ ਮਈਆਂ, ਆ ਜਿਹੜੀ ਬੋਲੀ ਝੋਟੀ ਤੇ ਇੱਕ ਉਹ ਝੋਟੀ ਦਾ ਅੱਜ ਬੱਚਾ ਉਹ ਮਰ ਗਿਆ ਜੀ।
ਹਾਂਜੀ ਹਾਂਜੀ।
ਕਿਸੇ ਨੇ ਨਹੀਂ, ਬੋਲੀ ਦਾ ਨਹੀਂ, ਉਹਦਾ ਦੂਜੀ ਝੋਟੀ ਦਾ ਮਰਿਆ, ਕਾਲੀ ਦਾ।
ਅੱਛਾ, ਮਰ ਗਿਆ ਦੋਵਾਂ ਦਾ? ਅੱਛਾ।
ਇਹਨਾਂ ਦੀ ਸਾਈ 2000 ਪਾਈ, ਬੰਦੇ ਹੁਸ਼ਿਆਰਪੁਰ ਦੇ ਸੀ ਤੇ ਰਾਤ ਨੂੰ ਆ ਗਏ, ਸਵੇਰੇ ਆ ਗਏ, ਸਗੋਂ ਮੱਝਾਂ ਵਿਕਦੀਆਂ ਵਿਕਦੀਆਂ ਭੈਣ ਨੂੰ ਡੱਕ ਕੇ ਰੱਖਤੀਆਂ।
ਹਾਂ ਹਾਂ ਹਾਂ।
ਦੋ ਦਿਨ ਉਹਨਾਂ ਨੂੰ ਉਡੀਕੀ ਗਿਆ ਵੀ ਚੱਲ ਸਾਈ ਪਾਈ, ਫੇਰ ਵੀ ਬੰਦੇ ਨੂੰ ਉਡੀਕਣਾ ਚਾਹੀਦਾ, ਪਰ ਕੋਈ ਲੋਕਾਂ ਦਾ ਹਾਲ ਨਹੀਂ, ਜੇ ਸਾਈ ਪਾਉਣੀ ਘੱਟ ਤੋਂ ਘੱਟ 5000 ਰੁਪਈਆ ਪਾਵੇ।
ਹਾਂਜੀ ਹਾਂਜੀ। ਗਲਤ ਆ ਨਾ ਫਿਰ ਕੰਮ,
ਵਿੱਚ ਸਾਈ ਦੇ ਕੇ ਸਾਰਾ ਕੰਮ ਖਰਾਬ ਕਰਤਾ। ਹੁਣ ਇੱਕ ਮਹਿੰ ਦਾ ਅੱਜ ਰਾਤ ਦਾ ਬੱਚਾ ਮਰ ਗਿਆ ਏ।
ਫਿਰ ਮਰ ਗਿਆ।
ਬੱਚਾ ਅਜੇ ਅਗਾੜੀ ਪਿਆ ਉਦਾਂ ਹੀ।
ਠੀਕ ਆ।
ਹੁਣ ਮੂਸੀ ਉਹਦੀ ਲਵਾਉਂਦੇ ਆ। ਝੋਟੀ ਤੇ ਸੀਲ ਸਾਲ, ਪਰ ਵੱਟਾ ਤੇ ਅਗਲੇ ਨੂੰ ਲੱਗ ਜਾਂਦਾ ਨਾ।
ਆ ਗਰਮੀ ਗਰਮੀ ਆ ਬਾਈ ਤਾਂ ਹੀ ਆ।
ਹਾਂ, ਗਰਮੀ ਆ ਕੁੜੀ, ਬਹੁਤ ਜ਼ਿਆਦੀ ਬੇਰਸੀ ਹੁੰਦੀ। ਬਾਕੀ ਸਾਰਾ ਮਾਲ ਨਵਾਂ ਵਾ, ਝੋਟੀਆਂ ਬਹੁਤ ਜ਼ਿਆਦਾ ਚੰਗੀਆਂ, 15 16 16 17 17 ਕਿਲੋ ਦੁੱਧ ਵਾਲੀਆਂ, ਸਾਰਾ ਮਾਲ ਸਿਰੇ ਦਾ ਹੀ ਆ ਅੱਜ।
ਚਲੋ ਠੀਕ ਆ, ਬਸ ਠੀਕ ਆ।
ਹਾਂ, ਡੰਗਰ ਬਹੁਤ ਚੰਗੇ।
ਕਰੀ ਸ਼ੁਰੂ ਜੀ, ਆ ਜਾਓ, ਲਿਆਓ ਲਿਆਓ, ਫੜਾ ਦਿਓ ਜੀ।
ਹਾਂਜੀ, ਕਰੋ ਜੀ।
ਤੇ ਇਹਨੂੰ ਕਿੰਨੇ ਟਾਈਮ ਹੋ ਗਿਆ ਜੀ?
ਆਹ ਬਹੁਤ ਵੱਡੀਆਂ ਝੋਟੀਆਂ। ਹਾਂਜੀ, ਆਹ ਝੋਟੀਆਂ ਬਹੁਤ ਜ਼ਿਆਦਾ ਵੇਖੋ ਝੋਟੀਆਂ।
ਹਾਂਜੀ ਹਾਂਜੀ, ਬੋਲੋ। ਨਹੀਂ ਠੀਕ ਹੈ ਜੀ।
ਹਾਂਜੀ ਵੇ
ਹੁਣ ਇਸ ਟਾਈਮ ਦੁੱਧ ਕਿੰਨਾ ਤਿਆਰ ਹੈ ਥੱਲੇ?
ਸੰਦੀਪ ਜੀ, ਝੂਠ ਮਾਰਨ ਨੂੰ ਤੇ ਭਾਵੇਂ ਆਪਾਂ 16 ਕਹਿ ਦਈਏ, ਜਿਹੜਾ 14 ਕਿਲੋ ਝੋਟੀ ਥੱਲੇ ਦੁੱਧ ਉਹ ਕੰਡੇ ਵਾਲਾ ਹੈਗਾ ਅੱਜ, 14 ਕਿਲੋ ਕੰਡੇ ਵਾਲਾ ਜੀ ਅੱਜ।
ਹਾਂ, 14 ਕੋਲ ਹੈਗਾ ਕੰਡੇ। ਠੀਕ ਆ।
ਹਾਂਜੀ ਹਾਂਜੀ। ਤੇ ਸੂਈ ਵੀ ਅੱਜ 7ਵੇਂ ਦਿਨ ਦੀ ਹੈ, ਅਜੇ ਮੈਲਾ ਮੂਲਾ ਮਾਰ ਕੇ ਝੋਟੀ 16 17।
ਤੇ ਅੱਛਾ ਠੀਕ ਆ। ਤੇ ਆ ਬੱਚੇ ਆ ਵੇਖੋ, ਬੱਚੇ ਬਿਲਕੁਲ ਤਾਜ਼ੇ ਆ ਜੀ।
ਆਹ ਕੱਟੀ ਹੈ ਜੀ ਇਹਦੀ।
ਆ ਚੈੱਕ ਕਰ।
ਹਾਂਜੀ, ਤਾਜ਼ੇ ਕੱਟੇ ਆ ਜੀ ਸਾਰੇ।
ਠੀਕ ਆ, ਚਲੋ ਚਲੋ।
ਆਹ ਕੱਟੀ ਇਹਦੇ ਮਗਰ ਕੱਟੀ ਹੈ ਨਾ ਇਹੋ ਹੀ, ਇਹ ਕੱਟੀ।
ਤੇ ਖੋਲੋ ਜੀ ਫਿਰ। ਚਲੋ ਜੀ, ਵੇਖੋ ਬਿਲਕੁਲ ਜੈਡ ਬਲੈਕ ਆ ਜੀ।
ਨਿੰਮਿਆ ਖੋਲ, ਨਿੰਮ ਖੋਲ।
ਤੇ ਲੇਵਰੀ ਚੜਾਈ ਵੇਖੋ ਲੇਵਰੀ ਕਿੰਨੀ ਹੈ ਜੀ।
ਬਾਹਲਾ ਜ਼ਿਆਦਾ ਚੰਗੀ ਹੈ ਜੀ ਝੋਟੀ। ਕਿਤੇ ਵਿਰਲਾ ਵਰਲਾ ਵੇਖੋ ਇੱਕ ਵਾਰੀ ਝੋਟੀ ਦੀ, ਮਤਲਬ ਅੱਡੋ ਅੱਡ ਹੈ, ਕਿਤੇ ਚੜਾਈ ਚੱਡੇ ਦੀ ਫੁੱਟ ਚੌੜੀ ਹੈ, ਆਹ ਦੇਈਦਾ ਵੀ ਚੱਡਾ ਚੌੜਾ ਹੈ।
ਹਾਂ ਠੀਕ ਆ, ਬਿਲਕੁਲ ਬਿਲਕੁਲ ਜੀ। ਲਓ ਜੀ,
ਕੱਟੀ ਮਗਰ ਹੈ, ਦੂਜਾ ਸੂਆ, ਛੇਈਏ ਦੰਦ ਮੂੰਹ ਚੋਂ ਆ।
ਨਹੀਂ ਠੀਕ ਹੈ, ਝੋਟੀ ਬਹੁਤ।
ਵੇਖੋ ਝੋਟੀ ਹੈ ਜੇ, ਕੋਈ ਟਾਈਮ ਨਹੀਂ।
ਹਰਿਆਣੇ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ ਜੀ?
ਨਹੀਂ, ਹਰਿਆਣੇ ਦੀਆਂ ਜੀ, ਸਾਰੀਆਂ ਹਿਸਾਰ ਸਾਈਡ ਦੀਆਂ ਝੋਟੀਆਂ ਜੀ।
ਸਾਰੀਆਂ ਹਿਸਾਰ ਸਾਈਡ ਦੀਆਂ ਹੀ ਆ। ਠੀਕ ਆ, ਆ ਜਾਓ,
ਵੇਖੋ ਕੱਟੀ ਵਿਰਲਾ ਵੇ, ਆ ਦੇਈਦਾ ਗਿੱਠ ਪੈਂਦੀ, ਚਾਰ ਚੁਫੇਰੇ ਪੈਂਦੀ ਹੈ ਜੀ।
ਲਿਆਓ ਲਿਆਓ, ਇੱਥੇ ਹੀ ਘੁਮਾ ਲਿਆ ਕਰੋ।
ਇੱਥੋਂ ਘੁਮਾ ਲਿਆ ਕਰ, ਕੱਢ ਵਿੱਚੋਂ ਰੱਸਾ ਫੜ ਕੇ ਰੱਖਾਂ।
ਚਲੋ
ਚੱਲ ਜਾਣ। ਵਿਰਲਾਂ ਵੁਰਲਾਂ ਅੱਗੇ ਪਿੱਛੇ ਨੂੰ ਵੇ ਝੋਟੀ ਦੀਆਂ ਨਾੜਾਂ ਨੂੜਾਂ। ਹੁਣ ਅੱਜ 14 ਕਿਲੋ ਦੁੱਧ ਹਾਜ਼ਰ ਹੈ ਜੀ ਝੋਟੀ ਥੱਲੇ, 16 17 ਦਊ।
ਬਿਲਕੁਲ ਜੀ ਬਿਲਕੁਲ।
ਚੜਾਈ ਚੱਡੇ ਦੀ ਆਹ ਦਿੰਦੇ ਆ, ਪੂਰਾ ਫੁੱਟ ਪੈਂਦਾ ਹੈ, ਆ ਫੁੱਟ ਆਹ ਦੇਈਦਾ ਭੈਣ ਚੋ ਡੇਢ ਗਿੱਠ ਪੈਂਦੀ ਹੈ ਗੈਪ 'ਚ।
ਹਾਂ ਬਿਲਕੁਲ। ਹਾਂਜੀ ਹਾਂਜੀ। ਨਹੀਂ ਝੋਟੀ ਬਹੁਤ ਚੰਗੀ ਹੈ, ਦੁੱਧ ਵਾਲੀ ਹੈ ਜੀ।
ਹਾਂ, ਬਾਹਲੀ ਜ਼ਿਆਦੀ ਝੋਟੀ ਜਾਤ ਵਾਲੀ ਹੈ ਜੀ। ਵੇਖੋ ਜੀ ਸੰਦੀਪ ਜੀ, ਵੇਖੋ ਮੁੱਲ ਕਰਨ ਨੂੰ ਝੋਟੀ ਤੇ ਆ 2 ਲੱਖ ਰੁਪਈਏ ਦੀ, ਪਰ ਹੁਣ ਜਿਹੜਾ ਤੁਹਾਨੂੰ ਪਤਾ ਥੋੜਾ ਜਿਹਾ ਸਮੇਂ ਸੁਮੇਂ ਦਾ ਮਾੜਾ ਜਿਹਾ ਫਰਕ ਹੈ, ਉਸ ਹਿਸਾਬ ਦੇ ਨਾਲ ਜਿਹੜਾ ਝੋਟੀ ਦਾ ਲੈਣ ਦੇਣ ਵਾਲੀ ਗੱਲ ਆ ਨਾ, 1.80 ਉਹਦੇ 5000, 1.75 ਦੀ ਝੋਟੀ ਬਸ ਦਿਆਂਗੇ ਜੀ।
ਹਾਂਜੀ। ਹੂੰ ਹੂੰ।
ਜਿਹੜੀ 75,000 ਦੀ ਝੋਟੀ ਦੇਣੀ ਹੈ ਬਸ, 75,000 ਦੀ।
1 ਲੱਖ 1,75,000। ਠੀਕ ਆ, ਇਹਨੇ ਦੇਣੀ ਹੈ ਨਾ ਜੀ।
ਹਾਂਜੀ ਹਾਂਜੀ, ਦੇਣੀ। ਵਿਰਲਾ ਵਰਲਾ ਵੇਖੋ ਜੀ।
ਨਹੀਂ ਠੀਕ ਆ,
ਹਾਂਜੀ ਹਾਂਜੀ, ਵੈ ਵੇ ਐ ਵੀ ਹੋ ਜਾਊਗਾ ਜੀ ਮਾਨਤਾਨ ਮੌਕੇ ਤੇ।
ਚਲੋ ਠੀਕ, ਹੋਰ ਮਾਨ ਤਾਂ ਨਹੀਂ ਕੋਈ ਕਰਨਾ ਵਿੱਚੋਂ? ਕਰ ਦੋਗੇ? ਚਲੋ ਚਲੋ, 1.72 ਦੀ ਠੀਕ।
1.72 ਦੀ ਦੇ ਦਾਂਗੇ ਜੀ, ਛੋਟ ਛੱਪਾ ਹੋਰ ਹੋ ਜਾਊਗਾ ਜੀ।
ਚਲੋ, ਤੇ ਆਹ ਜੀ ਇਹ ਵੀ ਸੂਈ ਆ,
ਆ ਵੀ ਆ ਦੂਜਾ ਸੂਆ ਝੋਟੀ ਇਹ ਵੀ ਸੂਈ ਸਵਾਈ, 15 ਕਿਲੋ ਦੁੱਧ ਝੋਟੀ ਥੱਲੇ, ਪਿਓਰ ਜੈਡ ਬਲੈਕ, ਜੈਡ ਬਲੈਕ ਜੀ।
ਸਾਰੀਆਂ ਜੈਡ ਬਲੈਕ ਲੈ ਕੇ ਆਉਂਦੀਆਂ ਹੈ।
ਪਿਆ ਹਰਿਆਣੇ ਦੀਆਂ ਚੀਜ਼ਾਂ ਆਖ ਦੇਈਦਾ, ਹਰਿਆਣੇ ਦੀਆਂ ਮੱਝਾਂ ਵੇਖ ਤੋਂ ਕਲਰ ਵੇਖ ਮੈਂ ਇਹਦੇ ਨਾਲੇ।
ਹਾਂ, ਨਹੀਂ ਨਹੀਂ, ਬਹੁਤ ਬਹੁਤ
ਇਹ ਨਹੀਂ ਗੱਲ ਜੇ ਡੰਗਰ ਲੈਣਾ ਫੇਰ ਤੇ ਸਿਰਾ ਲਵਾਂਗੇ, ਗਾੜੀ ਕੋਈ ਵੇਖ ਕੇ ਜੇ ਗੰਦ ਪਿੰਡ ਜੀ।
ਬਿਲਕੁਲ। ਤੇ ਖੋਲੋ ਬਾਈ ਜੀ ਇਹਨੂੰ ਵੀ ਖੋਲੋ ਮੰਗੇ ਨਹੀਂ, ਮੈਨੂੰ ਖੋਲ।
ਹਾਂਜੀ, ਖੋਲ ਕਾਲੇ ਨੂੰ ਝੋਟੀ ਨੂੰ। 15 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਹੈ ਜੀ ਅੱਜ, 15 ਕਿਲੋ ਵਿੱਚ ਝੋਟੀ ਵੇਖ, ਰੰਗ ਵੇਖ ਉੱਤੇ ਜਿੱਦਾਂ ਭੈਣ ਚੋ ਬੁਰਸ਼ ਨਾਲ ਕੀਤਾ ਹੁੰਦਾ, ਮੋਟਰਸਾਈਕਲ ਦਾ ਰੰਗ ਹੁੰਦਾ ਇਦਾਂ ਦਾ ਝੋਟੀ ਦਾ ਰੰਗ।
ਲਓ ਜੀ, 15 ਤੋਂ ਤਿਆਰ ਆ ਤੇ ਝੋਟੀ ਰੰਗ ਰੂਪ ਦੇਖੋ, ਪਿਓਰ ਪਿਓਰ, ਹਾਂ ਪਿਓਰ ਨਸਲ ਆ। ਚਲੋ ਠੀਕ ਹੈ, ਤੇ ਰੰਗ ਦੱਸੀ ਜਾਂਦਾ ਬਾਈ ਜੀ।
ਵੇਖੋ ਜੀ, ਵੇਖ ਝੋਟੀ ਦਾ ਕਲਰ ਵੇਖੋ ਇੱਕ ਵਾਰੀ।
ਆ ਜਾਣੇ ਮੈਂ ਕਰਾਂ ਦੇ ਚਵਾਈ ਐ ਵਧੀਆ।
ਫਿਰ ਚਵਾਈ ਲੱਗੀ ਮੈਂ ਨਾ ਚੋਣ ਕਿਤੇ ਤੈਨੂੰ, ਹੁਣ ਤੇਰਾ ਟਾਈਮ ਨਹੀਂ ਹੈਗਾ, ਤੈਨੂੰ ਮੈਂ ਬੱਚੇ ਲਾ ਕੇ ਮੱਝਾਂ ਨੂੰ ਵਿਖਾਉਣੇ ਅੱਜ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਵੇਖ ਝੋਟੀ ਦਾ ਕਲਰ ਉੱਤੋਂ ਹੈ ਨਾ, ਮੈਂ
ਮੈਂ ਨਾ ਜੈਡ ਬਲੈਕ ਝੋਟੀ, ਬਹੁਤ ਨਸਲ ਆ ਝੋਟੀ ਦੇ ਜੀ।
ਫੁੱਟ ਚੌੜੀ ਆ, ਵੇ ਲੇਵਾ ਵੇਖ, ਸਿੱਧੀ ਲਾ ਜਾ ਪਰ ਇਹਨੂੰ।
ਹਾਂ, ਦੱਸੀ ਜਾਂਦਾ ਜੀ, ਦੱਸੀ ਜਾਂਦਾ ਲੇਵਾ ਦੱਸੀ ਜਾਂਦਾ।
ਹਾਂ, ਐਵੇਂ ਨਹੀਂ ਡੰਗਰ ਜਿਹੜੇ ਗੱਲਾਂ ਕਰਨ ਨੂੰ ਪਏ, ਜਿਹੜੀ ਮੈਂ ਜਿਹੜੀ ਆ ਆਖਦੇ ਦੀਵਾਲੀ ਵਿਸਾਖੀ ਤੇ 2-2 2.5-2.5 ਲੱਖ ਦੀ ਵਿਕਦੀ ਹੈ।
ਹਾਂ, ਮਿਲਦੇ ਮਿਲਦੀਆਂ ਜੀ, ਮਿਲਦੀਆਂ।
ਇਹ ਹਿਸਾਰ ਸਾਈਡ ਦੀਆਂ ਝੋਟੀਆਂ।
ਹਾਂ, ਬਸ ਬਸ।
ਕਲਰ ਵੇਖੋ ਜੀ, ਵੇ ਵੇ ਕੈਬ ਮਾਰ ਮਾੜਾ ਜਿਹਾ ਕੈਮਰਾ।
ਇਹਦੀ ਬਾਜੀ ਫਿਰ ਕੀਮਤ?
ਸੰਦੀਪ ਜੀ, ਮੁੱਲ ਕਰਨ ਨੂੰ ਤੇ ਇਹਦਾ ਵੀ ਭਾਵੇਂ 1.65 70 ਕਰੀਏ, ਬਸ ਜੈਸ ਨੂੰ ਅੱਜ ਜਾਣ ਵਾਲੀਆਂ ਉੜਦੀਆਂ ਵਾਲੇ ਕੰਮ 1.55 ਦੀ ਝੋਟੀ ਇਹ ਦੇਵਾਂਗੇ, 55,000 ਦੀ।
1,55,000 ਦੇਣੀ ਆ।
ਇਹ ਦੋਵੇਂ ਝੋਟੀਆਂ ਕੋਈ ਲਊ, ਉਹਦਾ ਮਾਨਤਾ ਨੂੰ ਹੋਰ ਹੋ ਜਾਊਗਾ।
ਲਓ ਜੀ, ਨਹੀਂ ਠੀਕ ਹੈ ਜੀ, ਦੱਸੀ ਜਾਂਦੇ ਜੀ ਝੋਟੀ।
ਵੇਖੋ ਝੋਟੀ, ਐਵੇਂ ਨਹੀਂ ਗੱਲਾਂ ਵਾਲਾ ਲੇਵਾ ਨਹੀਂ, ਅਜੇ ਕੋਈ ਟਾਈਮ ਨਹੀਂ ਝੋਟੀਆਂ ਨੂੰ।
ਬਿਲਕੁਲ ਬਿਲਕੁਲ ਜੀ।
ਇਹ ਕਿਤੇ ਜਿੱਦਾਂ ਮੰਡੀ ਵਾਲੇ ਬਾਜ਼ਾਰ ਤੇ ਛੱਡੀਆਂ ਨਾ, ਤੇ ਬੰਨ ਦੇਣ ਥੱਬੇ।
ਹਾਂ, ਸਭੇ ਬੰਦ, ਸਹੀ ਗੱਲ ਆ।
ਅਜੇ 2 ਘੰਟੇ ਓਵਰ ਨਹੀਂ ਹੋਇਆ ਝੋਟੀਆਂ ਨੂੰ।
ਹਾਂ, ਬਿਲਕੁਲ ਬਿਲਕੁਲ। ਤੇ ਆਹ ਜੀ, ਹਾਂ, ਤੇ ਇਹਦਾ ਬੱਚਾ ਮਰ ਗਿਆ ਨਾ?
ਆਹ ਦੂਜਾ ਸੂਆ ਝੋਟੀ। ਨਹੀਂ, ਇਹਦਾ ਨਹੀਂ ਮਰਿਆ ਜੀ ਬੱਚਾ, ਉਹ ਗਾੜਲੀ ਝੋਟੀ ਦਾ ਮਰਿਆ।
ਅੱਛਾ, ਠੀਕ ਹੈ, ਠੀਕ।
ਇਹਦੇ ਮਗਰ ਤੇ ਬਿਲਕੁਲ ਤਾਜ਼ਾ ਬੱਚਾ ਹੈ।
ਅੱਛਾ, ਹਾਂ, ਕੱਟੀ ਹੈ ਆਹ ਕੱਟਾ ਨਾ।
ਹਾਂ, ਉਹ ਇਹਦੇ ਮਗਰ ਕੱਟਾ ਉਹ ਜਿਹੜਾ।
ਤੇ ਦੁੱਧ ਕਿੰਨਾ?
ਹਾਂਜੀ, ਇਹਦੇ ਥੱਲੇ ਦੁੱਧ ਸੰਦੀਪ ਜੀ ਜਿਹੜਾ ਝੂਠ ਮਾਰਨ ਜੋ ਮਰਜੀ ਹੈ, 12 ਜਿਹੜਾ ਕੰਡੇ ਵਾਲਾ ਹੋਊਗਾ, ਕੰਡੇ ਵਾਲਾ।
12 ਕਿਲੋ ਕੰਡੇ ਵਾਲਾ। ਤੇ ਇਹ ਵੀ ਖੋਲੋ।
ਹੋਰ ਆਪਾਂ ਝੂਠ ਝਾਠ ਮਾਰਨਾ ਨਹੀਂ, ਆਖਣ ਨੂੰ 18 20 ਵੀ ਆਖੀ ਜਾਈਏ।
ਹਾਂ ਬਿਲਕੁਲ। ਲਓ ਜੀ, 12 ਕਿਲੋ ਕੰਡੇ ਵਾਲਾ।
ਕਿਤੇ ਬੱਚਾ ਬੁੱਚਾ ਲਾ ਕੇ ਜਦੋਂ ਝੋਟੀ ਵੇਖੀ ਦੀ ਹੈ ਨਾ,
ਤੇ ਇਹ ਵੀ ਚੈੱਕ ਕਰੋ ਕਰਾਂ।
ਵੇਖੋ ਜੀ,
ਆਹ ਦੇਖੋ, ਐ ਜੈਡ ਬਲੈਕ ਝੋਟੀ ਹੈ ਜੀ, ਕਾਲੀ ਸ਼ਾਹ।
ਵੇ ਝੋਟੀਆਂ ਬਣੀਆਂ ਕਿਤੇ, ਇਹ ਨਹੀਂ ਗੱਲ, ਦੁੱਧ ਤੇ ਆਈਆਂ ਹੁਣ ਝੋਟੀਆਂ।
ਚਲੋ ਪੂਛ ਹੈਗੀ ਥੋੜੀ ਬਹੁਤ ਚੱਟੀ ਬਾਕੀ।
ਹੈ ਘੋੜੀ ਵਰਗੀ ਆ, ਨਾੜਾਂ ਨੂੜਾਂ ਵੇ ਚੱਡੇ ਦੀਆਂ।
ਆ ਜਾਓ ਜੀ, ਆ ਜਾਓ। ਮੱਥਾ ਵੀ ਬੱਲਾ ਹੀ ਆ ਗਿਆ ਨਾ।
ਹੈਂ, ਮੱਥਾ ਬੱਲਾ ਹੈ ਜੀ ਥੋੜਾ। ਵੇ ਹੈ ਝੋਟੀ ਹੈਂ, 13 ਕਿਲੋ ਦੇ ਪਾਣੀ ਵਾਂਗੂ ਕੱਢੀ ਜਾਊਗੀ।
ਤੇ ਵਧੂਗਾ ਜੇ ਹੋਰ ਭਾਜੀ? ਉਹ ਵਧੂਗੀ ਹੋਰ ਜੀ ਹੋਰ?
ਅਜੇ ਮੈਲਾ ਮੂਲਾ ਮਾਰਨ ਲੱਗੀ ਆ ਝੋਟੀ, ਹੁਣ ਚੱਲੀ ਸਾਰੀ, 10 ਦਿਨਾਂ ਦਾ ਸੂਆ ਹੈ।
ਹਾਂ ਹਾਂ,
ਹਾਂ, 10 ਦਿਨਾਂ ਦੀ ਸੂਈ ਆ ਜੀ। ਵੇਖੋ, ਐ ਅੱਜ ਫੁੱਟ ਫੁੱਟ ਨਹੀਂ ਪੈਣ ਡਿਆ ਲੇਵਿਆਂ 'ਚ, ਐ ਗਾਂਹ ਪਿੱਛੇ ਨੂੰ ਅੱਗੇ ਨੂੰ ਵਿਰਲਾਂ ਵੇ,
ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ, ਨਹੀਂ ਦੱਸੀ ਜਾਂਦਾ ਜੀ, ਵੇਖੋ।
ਵੇ ਵਿਰਲਾਂ ਵੇ ਗਾਇਬ।
ਹਾਂ ਬਿਲਕੁਲ।
ਨਹੀਂ ਠੀਕ ਆ।
ਵਹਿ ਵਹਿ ਕੱਢਿਆ ਲਾਇਆ ਨਾ ਤੂੰ ਨੂੰ ਮਗਰ ਨੂੰ ਆਖ ਦਿੰਦੇ ਚੱਡਾ ਘੋੜੀਆਂ ਹੈ ਤੂੰ ਨੂੰ ਲੱਗਾ।
ਹਾਂ, ਲੱਗਾ ਸੂਲ ਨੂੰ, ਸਹੀ ਗੱਲ ਹੈ ਜੀ, ਸੂਲ ਨੂੰ ਲੱਗਾ ਬਿਲਕੁਲ।
ਇਹ ਤਾਂ ਕਿਤੇ ਬਾਜ਼ਾਰੇ ਛੱਡੀਆਂ ਹੁਣ ਮੰਡੀ 'ਚ ਕੁੜੀ ਐ ਟੱਪ ਬੰਨ ਛੱਡਣ।
ਹਾਂ ਹਾਂਜੀ
ਸੰਦੀਪ ਜੀ ਮੁੱਲ ਨਹੀਂ ਅੱਜ ਕਰਨਾ, ਇਹਦਾ ਮੁੱਲ ਤੇ ਆ 1.5 ਲੱਖ ਰੁਪਈਆ, ਇਹਦਾ 1.40, 3000 ਛੋੜ ਤੇ 1.37 ਇਹਦਾ ਅੱਜ ਲਵਾਂਗੇ, 37,000 ਤੇ 12 ਕਿਲੋ ਕੰਡੇ ਵਾਲਾ ਦੁੱਧ ਜੋ ਇਹਦੇ ਥੱਲੇ।
ਹਾਂਜੀ। ਹਾਂ, 1 ਲੱਖ 37 ਲੈਣਾ ਵਾ। ਚਲੋ ਚਲੋ ਠੀਕ ਹੈ,
ਹਾਂਜੀ ਹਾਂਜੀ, ਆ ਜਾ
ਆ ਜਾਓ ਫਿਰ। ਇਹ ਵੀ ਖੋਲੋ।
ਖੋਲ।
ਇਹ ਗੱਭਣ,
ਸੂਈ ਸਵਾਈ ਅੱਜ ਤਿੰਨਾਂ ਦਿਨਾਂ ਦੀ, ਤਿੰਨਾਂ ਦਿਨਾਂ ਦੀ।
ਇਹ ਵੀ ਸੂਈ ਸਵਾਈ।
ਵੈ ਕੱਦ ਕੁੱਦ ਵੇ ਮੈਂ ਦਾ ਉਤੋਂ ਹੈਡ
ਲਓ ਜੀ ਵੇਖੋ, ਮੈਂਹ ਵੇਖੋ ਕਿੱਡੀ ਹੈ, ਬਹੁਤ ਵੱਡੀ ਮੈਂ ਵਾ।
ਵੈ ਗੱਡੀ ਜਿਹੜੇ ਇੰਜਣ ਜਿੱਡੀ ਆਖਦੇ। ਅੱਜ ਜਿਹੜਾ ਵੇਖੂ ਜੇ ਇਹੋ ਜਿਹੀਆਂ ਕਿਤੇ ਮੱਝਾਂ ਪੈਣਗੀਆਂ ਅੱਜ ਵੀਡੀਓ 'ਚ।
ਤੇ ਦੁੱਧ ਕਿੰਨਾ ਬਾਈ ਜੀ?
ਦੁੱਧ ਮੈਂ ਥੱਲੇ ਹੁਣ ਜਿਹੜਾ ਬੋਲਾ 11 ਕਿਲੋ, ਐਵੇਂ ਆਖਣ ਨੂੰ 15 ਦਊ ਖਰਾ ਝੋਟੀ, ਤੀਜਾ ਸੂਆ ਜੋ।
ਹੂੰ ਹੂੰ ਹੂੰ। ਰਾਜੀ ਬੜੀ ਝੋਟੀ ਹੈ ਨਾ ਜੀ।
ਮੈਂ ਨਾ ਬਾਹਲੀ ਕਿਤੇ ਚੋਣ ਲੱਗਾ ਸੰਦੀਪ ਜੀ, ਅਜੇ ਕੱਚੀ ਸੂਈ ਬੋਲੇ ਤੇ ਹੈ, ਕੱਟੀ ਮਗਰ ਇਹਦੇ, ਕੱਟੀ ਮਗਰ ਵੇ ਉੱਤੋਂ ਬਾਡੀ ਦਿਖਾ ਇਹਦੀ ਝੋਟੀ ਦੀ।
ਹਾਂ, ਕੱਟੀ ਮਗਰ ਆ ਗਈ। ਆਹ ਦੇਖੋ,
ਵੱਡੀਆਂ ਝੋਟੀਆਂ ਅੱਜ ਸਾਰੀਆਂ ਜ਼ਬਰਨਾ ਤੇ ਮੁੱਲ ਛੋਟੇ ਛੋਟੇ, 2-2 ਲੱਖ ਵਾਲੀਆਂ ਮੱਝਾਂ ਦੇ ਮੁੱਲ ਅੱਜ ਲੁੱਟ ਕੇ ਮੇਲਾ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਉਹ ਰਹਿ ਜਾਊਗਾ।
ਬਾੜ ਵੱਡੀਆਂ ਵੱਡੀਆਂ ਪੂਰੀਆਂ ਪੂਰੀਆਂ ਜਾਵਾਂ ਬਿਲਕੁਲ। ਹਾਂ, ਬਸ ਬਸ ਜੀ, ਬਸ ਬਸ ਬਸ।
ਅੱਜ ਤਿੰਨਾਂ ਦਿਨਾਂ ਦੀ ਝੋਟੀ ਸੂਈ ਆ ਜੀ, ਕੱਟੀ ਮਗਰੇ ਤੇ।
ਹਾਂਜੀ, ਠੀਕ ਆ,
ਹਾਂਜੀ ਹਾਂਜੀ, ਅੱਜ ਜਾਣ ਵਾਲੇ ਕੰਮ ਕਰਨੇ ਆ ਸੰਦੀਪ ਜੀ।
ਬਸ। ਹਾਂਜੀ,
ਵੇਖੋ ਮੁੱਲ ਕਰਨ ਨੂੰ ਤਾਂ ਝੋਟੀ ਦਾ ਭਾਵੇਂ 2 ਲੱਖ ਮੰਗੀਏ ਤੇ ਭਾਵੇਂ 1.65 ਮੰਗੀਏ, ਪਰ 1 ਡੇਢ ਡੇਢ ਤੋਂ ਤਿੰਨ ਛੱਡਾਂਗੇ, 1.47 ਝੋਟੀ ਦਾ ਲੈਣਾ ਹੈ ਬਸ ਜੀ, ਲੈਣਾ ਹੈ ਬਸ ਇਹਦਾ ਜਿਹੜਾ ਜੀ
1.47 ਲੈਣਾ ਝੋਟੀ। ਚਲੋ ਚਲੋ ਠੀਕ ਹੈ, 1,47,000 ਛੋਟ ਛਾਟ ਕਰ ਦੋਗੇ ਵਿੱਚੋਂ।
47,000। ਅੱਜ ਮੁੱਲ ਛੋਟੇ ਛੋਟੇ ਹੀ ਆ, ਝੋਟੀਆਂ 2-2 ਲੱਖ ਵਾਲੀਆਂ ਵਾ।
ਚਲੋ ਠੀਕ ਹੈ ਜੀ। ਤੇ ਆ ਵੀ ਖੋਲੋ।
ਆਹ ਵੇਖੋ ਜੀ, ਇਹ ਝੋਟੀ ਦਾ ਬੱਚਾ ਮਰ ਗਿਆ ਜੋ, ਆਹ ਪਿਆ ਜੋ, ਇਹਦਾ ਬੱਚਾ ਆ ਪਿਆ ਜੋ ਮਰਿਆ ਜੀ।
ਅੱਛਾ, ਇਹਦਾ ਮਰ ਗਿਆ ਬੱਚਾ, ਆ ਪਿਆ, ਠੀਕ ਆ। ਹੁਣ ਇਸ ਟਾਈਮ ਦੁੱਧ ਕਿੰਨਾ ਜੀ
ਹਾਂਜੀ, ਸਵੇਰੇ ਮਰਿਆ। ਝੋਟੀ ਥੱਲੇ ਸੰਦੀਪ ਜੀ 13 ਕਿਲੋ ਦੁੱਧ ਹੁਣ ਹਾਜ਼ਰ ਆ ਜੀ, ਨਾੜਾ ਨੂੜਾ ਵਿਖਾ ਇੱਕ ਵਾਰੀ।
ਹੁਣ ਹੈਗਾ? ਲਓ ਜੀ, 13 ਕਿਲੋ ਦੁੱਧ ਹੈ।
13 ਕਿਲੋ ਦੁੱਧ ਤੇ ਬੜੀ ਠੰਡੀ ਧੀਰੀ ਤੇ ਮੂਸੀ ਲਵਾ ਕੇ ਦੇਵਾਂਗੇ।
ਹਾਂ, ਬਸ ਠੀਕ ਆ,
ਉਹ ਬੰਦੇ ਆਣ ਕੇ ਬੈਠੇ, ਮੂਸੀ ਲਵਾ ਦੂੰਗਾ ਹੁਣੇ ਮੈਂ ਇਹਦੀ।
ਬਸ ਠੀਕ ਆ। ਤੇ
ਆਪਾਂ ਕੋਈ ਲਾਉਣ ਲਾਉਣ ਵਾਲਾ ਨਾ ਚੱਕਰ ਕੀਤਾ ਤੇ ਨਾ ਲਾਉਣਾ ਹੈ, ਲਾਉਣਾ ਨਹੀਂ, ਉਹ ਕੰਮ ਨਹੀਂ, ਮਰਿਆ ਮਰੇ ਤੋਂ ਵੇਚ ਲੈਣੀ ਹੈ।
ਨਹੀਂ ਲਾਣੇ ਪੈਂਦੇ ਜਿਹੜੀ ਚੀਜ਼ ਲਾਣੀ ਲਾਣੀ। ਬਿਲਕੁਲ ਬਿਲਕੁਲ, ਇਹੋ ਜਿਹਾ ਕੰਮ ਕਰਨਾ ਹੀ ਨਹੀਂ ਜੀ। ਇਹ ਵੀ ਤੋਰੋ ਕਰਾਂ ਦੇ।
ਵੇਖੋ ਝੋਟੀ, ਬੱਚਾ ਗਾੜੀ ਪਿਆ, ਸੀਲ ਠੰਡੀ, ਹੁਣੇ ਧਾਰਾਂ ਮਾਰ ਕੇ ਵਿਖਾ ਦਿੰਨੇ ਇਹਦੀਆਂ।
ਲਓ ਜੀ, ਆਹ ਚੈੱਕ ਕਰੋ ਕਰੋ।
ਵੇਖੋ ਜੀ, ਕੋਈ ਟਾਈਮ ਟੂਮ ਨਹੀਂ ਮੱਝਾਂ ਨੂੰ ਅਜੇ ਬੋਲੇ ਤੇ ਆ, ਮੈਂ 6-7 ਦਿਨਾਂ ਦਾ ਸੂਆ ਹੈ ਸਾਰਾ ਜੀ।
ਠੀਕ ਆ,
ਹਾਂਜੀ ਹਾਂਜੀ, ਵੇਖੋ ਝੋਟੀ ਜੀ, ਡੰਗਰ ਸਿਰਾ ਹੀ ਹੈ ਅੱਜ ਸਾਰੇ।
ਆ ਜਾਓ ਜੀ, ਆ ਜਾਓ। ਹਾਂਜੀ ਹਾਂ,
ਕਿਤੇ ਚੋਣ ਲੱਗਾ ਸੰਦੀਪ ਜੀ ਇਹਨੂੰ, ਜਿੱਦਾਂ ਮੈਂ ਨਾ ਉਂਗਲ ਉਂਗਲ ਅੱਗੀ ਧਾਰ ਹੈ, ਭਾਵੇਂ 10 ਸਾਲਾਂ ਦਾ ਬੱਚਾ ਬਹਿ ਕੇ ਚੋ ਲੇ ਇਹਨੂੰ ਝੋਟੀ ਨੂੰ।
ਅੱਛਾ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਵੇਖੋ
ਠੀਕ ਆ।
ਨੀ ਮੈਂ ਬੱਚਾ ਪਰ ਤੂੰ ਵੇਖ ਗਾੜੀ ਕਰ ਮੈਂ ਦੇ।
ਇਹਦੀ ਬਾਈ ਜੀ ਫਿਰ ਕੀਮਤ
ਸੰਦੀਪ ਜੀ ਵੇਖੋ ਮੁੱਲ ਤੇ ਝੋਟੀ ਦੇ ਆਪਾਂ ਕਰਨ ਨੂੰ ਭਾਵੇਂ 40 ਕਰੀਏ ਭਾਵੇਂ 45 ਕਰੀਏ, ਅੱਜ ਜੈਸਨੋ ਜਿਹੜੀ ਦੇਣੀ ਹੈ ਨਾ ਬੱਚਾ ਮਰੇ ਦਾ ਵੱਟਾ ਕਰਕੇ 1.27 ਦੀ ਝੋਟੀ ਦੇ ਦਾਂਗੇ, ਲੈਣ ਦੇਣਾ 1000 ਹੋਰ ਛੋੜ ਦੇ 1.26 ਲਵਾਂਗੇ ਦਾ ਲੈ ਦੇਣੀ ਆ ਬਸ।
1.26 ਦੀ ਦੇਣੀ ਆ। ਚਲੋ 1 ਲੱਖ।
ਵੇਖ ਲਓ ਝੋਟੀ ਤੁਸੀਂ।
ਨਹੀਂ ਠੀਕ ਆ, ਬਸ ਠੀਕ ਆ, ਨਹੀਂ ਠੀਕ ਆ।
ਹਾਂਜੀ ਵੇਖੋ, ਬਹੁਤ ਜ਼ਿਆਦੀ ਝੋਟੀ ਖਰੀ ਜੀ।
ਤੇ ਪਰਲੀ ਜੀ?
ਆ ਬਸ ਇੱਕ ਆ ਝੋਟੀ ਸੂਈ ਜੋ ਤਾਜੀ ਤਾਜੀ ਸੂਈ ਆ।
ਅੱਛਾ, ਇਹ ਤਾਜੀ ਆ,
ਖੋਲ ਨੀ ਮੈਨੂੰ।
ਇਹ ਵੀ ਖੋਲੋ ਨੀ ਮੈਂ।
ਇਹ ਬੱਚਾ ਮਰੇ ਦਾ ਵੱਟਾ ਜੇ 1.27 ਦਾ, ਨਹੀਂ ਤੇ ਝੋਟੀ 1.40 45 ਦੀ ਹੀ।
ਬਸ ਠੀਕ ਆ।
40 ਲੱਗਦਾ ਵੀ ਰਿਹਾ ਝੋਟੀ, ਜਦੋਂ ਕੰਮ ਖਰਾਬ ਹੋ ਜਾਏ ਉਦੋਂ ਕਹਿ ਨਹੀਂ ਸਕਦੇ ਆਪਾਂ ਕੋਈ।
ਇਹਦਾ ਬੱਚਾ ਹੈਗਾ ਨਾ?
ਇਹ ਤੇ ਬਿਲਕੁਲ ਤਾਜ਼ੀ ਹੈ ਜੇ, 5-4 ਦਿਨ ਦੀ ਸੂਈ ਹੈ ਜੀ।
ਲਓ ਜੀ, ਬਿਲਕੁਲ ਤਾਜ਼ੀ ਝੋਟੀ ਹੈ ਜੀ।
ਹਾਂ, ਤਾਜ਼ੀ ਸੂਈ ਹੈ।
ਇਹ ਵੀ ਚੈੱਕ ਕਰੋ।
ਵੇਖੋ ਜੀ ਝੋਟੀ, ਹਰਿਆਣੇ ਦਾ ਮਾਲ ਸਾਰਾ ਓਰੀਜਨਲ।
ਬੜੀ ਪਲੀ ਪੁਲੀ ਹਨਾ ਬਾਈ ਜੀ?
ਹਾਂ, ਬਾਹਲੀ ਜ਼ਿਆਦੀ ਜੀ।
ਤੇ ਮੈਂ ਆ ਜਾ।
ਕਿਤੇ ਚੋਣ ਚਾਣ ਲੱਗਾ ਮੈਂ ਇਹਨੂੰ ਬਾਹਲਾ ਹੀ ਖਰਾ ਜੀ।
ਬਸ ਠੀਕ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦੀ, ਬਿਲਕੁਲ ਤਾਜ਼ੀ। ਨਾੜੂ ਤੇ 5-6 ਦਿਨ ਦਾ ਸੂਆ ਜੀ ਇਹਦਾ।
ਚਲੋ।
ਅੱਜ ਸੰਦੀਪ ਜੀ ਮੱਝਾਂ ਸਾਰੀਆਂ ਸਿਰੇ ਤੋਂ ਸਿਰੇ, ਐਵੇਂ ਗੱਲਾਂ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ। ਮੱਝਾਂ ਤੇ 2-2 ਲੱਖ ਵਾਲੀਆਂ ਹੁਣ ਬਾਜ਼ਾਰ ਬਜੂਰ ਨਾਲ ਵੇਖ ਕੇ ਉਹੋ ਜਿਹੇ ਮੁੱਲ ਪਾਉਣੇ ਪੈਂਦੇ ਆ ਜੀ।
ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ ਪਾਣੇ ਪੈਂਦੇ ਬਸ ਸਮੇਂ ਦੇ ਹਿਸਾਬ ਨਾਲ, ਬਸ ਬਸ।
ਬਿਲਕੁਲ ਉਹੋ ਜਿਹੇ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਹਾਂਜੀ ਹਾਂਜੀ।
ਇਹਦੀ ਬਾਜੀ ਫਿਰ ਕੀਮਤ ਆ?
ਸੰਦੀਪ ਜੀ ਵੇਖੋ, ਮੁੱਲ ਕਰਨ ਨੂੰ ਇਹਦਾ ਕਰੀਏ ਜਾਂ 35 ਜਾਂ 40, ਅੱਜ ਜਿਹੜੀ ਦੇਣ ਲੈਣ ਵਾਲੀ ਗੱਲ, ਜਿਹੜਾ ਮੇਲਾ ਲੁੱਟ ਗਿਆ ਉਹ ਲੁੱਟ ਗਿਆ, ਤੇ ਜਿਹੜਾ ਰਹਿ ਗਿਆ 1.25 ਮੈਂ ਦਾ ਅੱਜ ਲਊਂਗਾ।
1,25,000।
25,000 ਲੈਣਾ, ਉਹਦਾ ਮੈਂ 35 40 ਦੀ ਹੈ।
ਚਲੋ ਠੀਕ ਆ,
ਅੱਜ ਦੇ ਦੇਣ ਲੈਣ ਵਾਲੇ ਮੁੱਲ ਹੋਣੇ ਆ ਬਸ।
ਬਸ ਠੀਕ ਆ। ਉਹ ਖੋਲਿਆ ਕਰਾਂ ਦੀ।
ਹਾਂਜੀ ਹਾਂਜੀ। ਆ ਮੈਂ ਮੇਰੇ ਘਰ ਦੀ ਸੰਦੀਪ ਜੀ, ਘਰ ਦੀ ਮੈਂ ਤਿੰਨ ਸੂਏ ਇਹਦੇ, ਦੋ ਸੂਏ ਪੀਤੇ, ਤੀਜੇ ਸੂਏ ਐਰਕੀ ਸੂਣਾ, ਦੁੱਧ ਦਿੰਦੀ 15-16 ਕਿਲੋ ਮੈਂ।
ਅੱਛਾ, ਆਪਣੇ ਘਰ ਦੀ ਹੈ ਜੀ?
ਤੇ ਰਾਜਸਥਾਨ ਤੋਂ ਮੈਂ ਪਹਿਲੇ ਸੂਏ ਝੋਟੀ ਲਿਆਇਆ ਹਾਂ।
ਅੱਛਾ, ਠੀਕ ਆ।
ਤੇ ਨਹੁੰ ਮਾੜੇ ਜੇ ਬਣਨ ਵਾਲੇ, ਅੱਜ ਇਹਦੇ ਨਹੁੰ ਵਢਾ ਦੂੰਗਾ।
ਹਾਂ, ਬਸ ਤਿਆਰ ਤਿਆਰ ਹੀ ਲੱਗਦੀ ਆ।
ਇਹ ਵੇਚ ਦੇਣੀ ਅੱਜ ਮੇਰੇ ਹੁਣ ਥੋੜੀ ਬਣ ਬਿਲਕੁਲ ਤਿਆਰ ਆ। ਸਿਰ ਸੂ ਘਰ ਦੀ ਸੂਏ ਪੀਤ ਮਸਕਾਂ ਹੀ ਬੰਨ ਦਿੰਦੀ ਥੱਲੇ।
ਅੱਛਾ ਅੱਛਾ,
ਗਰੰਟੀ ਮੇਰੇ ਕੋਲ ਕਾਗਜ਼ ਲਿਖਾ ਕੇ 15 ਕਿਲੋ ਦੀ ਇਹ ਮੈਂ ਦੀ ਲੈ ਜੇ।
ਲਿਆਓ ਲਿਆਓ ਕਰਾਂ ਦੀ।
16-17 ਤੱਕ ਕਿਲੋ ਤੱਕ ਦੁੱਧ ਚੋਇਆ ਮੈਂ ਥੱਲੇ।
ਠੀਕ ਆ।
ਕੱਦ ਦੀ ਤੇ ਵੇਖਣ ਨੂੰ ਥੋੜੀ ਮਧਰੀ ਲੱਗਦੀ, ਪਰ ਹੈ ਨਹੀਂ ਗੀ ਨਾ, ਥੋੜੇ ਨਹੁੰ ਬਣਨ ਵਾਲੇ ਆ ਇਹਦੇ। ਅੱਜ ਤਿਆਰ ਹੋਈ, ਮੈਂ ਚੱਲ ਪਾ ਦੇਣੇ ਵਿੱਚ।
ਲਓ ਜੀ,
ਘਰ ਦੀ ਮੈਂ ਆ ਜੀ ਆਪਣੀ ਘਰ ਦੀ।
ਘਰ ਦੀ ਮੈਂ ਵਾਂ ਜੀ, ਆ ਚੈੱਕ ਕਰੋ।
ਤੇ ਰਾਜਸਥਾਨੋਂ ਮੈਂ ਲਿਆਇਆ ਪਹਿਲੇ ਸੂਏ।
ਅੱਛਾ
ਐਦਾਂ ਹੀ ਕਰ ਦੂੰ ਥੱਲਿਓਂ ਤੇ ਐ ਝੋਲਾ ਇੱਥੇ।
ਅੱਛਾ ਜੀ, ਠੀਕ ਆ
ਹਾਂ, ਘਰ ਦੀ ਯਾਰ ਕੀ ਤੀਜੇ ਸੂਏ ਇੱਕ ਸੂਆ ਵਿੱਚੋਂ ਮੈਂ ਮਾਰ ਗਈ।
ਠੀਕ ਆ।
ਹਾਂਜੀ ਹਾਂਜੀ।
ਆਓ ਜੀ, ਆ ਜਾਓ ਆ ਜਾਓ।
ਲੈ ਆ ਮੁੜ ਕੇ। ਇਹ ਮੁੱਲ ਦੀ ਕੋਈ ਨਹੀਂ, ਘਰ ਦੀ ਪਹਿਲੇ ਸੂਏ ਤੋਂ ਮੈਂ ਚੋਣ ਡਿਆ ਨੂੰ ਝੋਟੀ।
ਠੀਕ ਆ,
ਤੇ ਦੁੱਧ 16 15 16 ਐ ਖਰਾ ਜਿਹੜਾ ਪਾਣੀ ਵਾਂਗੂ ਕੱਢਦੀ ਐ।
ਇਹਨਾਂ ਕਰਦੀ ਰਹੀ ਆ। ਤੋਰ ਲਓ ਤੋਰ ਲਓ।
ਆ ਮਾੜੇ ਜਿਹੇ ਨਹੁੰ ਬਣਨ ਵਾਲੇ, ਉਹ ਵੀ ਆਉਣ ਡਿਆ ਸਿੰਗਾਂ ਵਾਲਾ ਵਢਵਾਉਂਦਾ ਕਿਤੇ। ਹੁਣ ਮੈਂ ਢੁੱਕੀ ਚੱਲ ਮੈਂ ਅੱਜ ਪਾ ਦਿੰਨੇ ਆ।
ਚਲੋ, ਤੇ ਇਹਦੀ ਬਾਜੀ ਫਿਰ ਕੀਮਤ?
ਸੰਦੀਪ ਜੀ ਵੇਖੋ, ਮੁੱਲ ਕਰਨ ਨੂੰ ਆਪਾਂ ਜੋ ਮਰਜ਼ੀ ਇਹਦਾ ਕਰੀਏ, ਜਿਹੜਾ ਲੈਣ ਦੇਣ ਵਾਲਾ ਨਾ ਇਹਦਾ ਝੋਟੀ ਦਾ ਇੱਕ ਵੀਹ ਬਸ ਮੈਂ ਦਾ ਲਵਾਂਗੇ ਜੀ ਅੱਜ।
1,20,000 ਲੈਣਾ।
20,000 ਲੈਣਾ ਹੈ ਜੀ ਅੱਜ।
ਚਲੋ ਚਲੋ, ਠੀਕ ਆ, ਬਸ ਠੀਕ ਆ, ਬਸ ਆਹੀ ਆ ਨਾ, ਬਸ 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 ਉਹੀ ਪੈਣਾ ਬਸ।
ਹਾਂਜੀ ਹਾਂਜੀ। ਆਹ ਮਾਲ ਜੋ ਸਾਰਾ। ਹਾਂ ਨਿੰਮਿਆ ਮਾੜਾ ਬੱਚਾ ਕਰ ਮੈਂ ਇਹਦੇ ਗਾੜੀ ਓਏ, ਜਾਂ ਧੂ ਕੇ ਲਿਆ ਮਾੜਾ ਧਾਰਾ ਮਾਰ ਦਈਏ।
ਚਲੋ,
ਇਹਦਾ ਬੱਚਾ ਲਿਆਈ ਧੂ ਕੇ ਇੱਥੇ ਕਰ ਮਾੜਾ ਗਾੜੀ, ਮਾੜਾ ਧਾਰਾ ਮਾਰ ਕੇ ਵਿਖਾ ਦੇਣੇ, ਮੂਸੀ ਮਾਸੀ ਲਵਾ ਦਾਂਗੇ।
ਕੋਈ ਗੱਲ ਨਹੀਂ। ਬੱਚੇ ਮਾਝੀ ਲੈ ਜਾਣੀ ਸੀ ਉੱਥੇ, ਮਾਝੀ ਲੈ ਜਾਣੀ ਸੀ ਉੱਥੇ।
ਕਾਲਿਆ ਇੱਥੇ ਆ ਹਾਂ ਚਾ ਬਹਿ ਨਿੰਮਿਆ। ਸੀਲ ਸਾਲ ਬੜੀ ਇਦਾਂ ਹੀ, ਮੈਂ ਤੇ ਉਦਾਂ ਭਾਵੇਂ ਬੱਚਾ ਨਾ ਛੱਡੋ, ਉਦਾਂ ਚੋਲੋ।
ਹਾਂ ਠੀਕ ਹੈ, ਬਸ ਐਂ ਹੀ ਆ।
ਮੈਂ ਫੇਰ ਵੀ ਅਗਲੇ ਨੂੰ ਆਖ ਦਿੰਦਾ ਪਤਾ ਨਹੀਂ ਕੋਈ ਲੱਤ ਸੜ।
ਨਹੀਂ, ਬੂਸ਼ੀ ਦਾ ਚਲੋ ਬਣਾਉਣੀ ਪੈਣੀ ਹੈ ਜੀ।
ਹਾਂ, ਮੂਸੀ ਲਵਾ ਦਿੰਦੇ, ਬੰਦੇ ਆਏ ਆ ਆਣ ਕੇ, ਮੁੰਡਾ ਬੈਠਾ ਹੁਣੇ ਮੂਸੀ ਲਵਾ ਦੇਣੀ ਆ।
ਚਲੋ ਚਲੋ ਚਲੋ, ਠੀਕ ਹੈ, ਮਾਰ ਲਓ ਮਾਰ ਲਓ ਤਾਂ।
ਮਾੜਾ ਜਿਹਾ ਮੈਂ ਨਹੀਂ ਮੈਂ ਮਾਰਤਾ ਰਾਂ।
ਵੇ ਚੁਆ ਵੇਖ ਮੈਂ ਦਾ।
ਹੂੰ ਹੂੰ
ਸਾਰੇ 5-6 ਦਿਨ ਦਾ ਸੂਆ ਜੀ ਅੱਜ। ਹੁਣ ਮੈਂ ਥੱਲੇ 12 ਕਿਲੋ ਕੰਡੇ ਵਾਲਾ ਤੇ ਉਦਾਂ 13-14 ਕੱਢਦੀ ਵੈ ਚੋਣ।
ਹੂੰ
ਬਾਹਲੀ ਜ਼ਿਆਦੀ ਚੁਆਈ ਦੀ, 15 ਕਿਲੋ ਝੋਟੀ ਦੁੱਧ ਦਊ, ਮੇਰੀ ਗਰੰਟੀ ਨਾਲ ਲਿਖਾ ਕੇ ਲੈ ਜੇ ਕੋਈ।
ਚਲੋ ਚਲੋ ਠੀਕ ਆ।
ਹਾਂਜੀ, ਹਾਂ ਬੱਚਾ ਜੋ ਇੱਕ ਵਾਰੀ ਵਿਖਾ ਦਿਓ, ਮਰਿਆ ਪਿਆ।
ਬਸ ਠੀਕ ਆ, ਦੇਖ ਲਓ। ਦੇਖੋ ਜੀ, ਆਹੀ ਪਸ਼ੂ ਸੇਲ ਆ ਜੀ।
ਹਾਂ ਬੱਚੇ
ਬਾਕੀ ਮੇਰਾ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਹਨਾ ਜੀ?
ਚੁਆਈ ਕਰੋ ਜੀ, ਆਣ ਕੇ ਆਪਣੀ ਤਸੱਲੀ ਕਰੋ। 6 ਝੋਟੀਆਂ ਜੋ ਬਿਲਕੁਲ ਸਿਰੇ ਦੀਆਂ ਜੀ ਅੱਜ। ਤੇ ਆਣ ਕੇ ਇੱਥੇ ਮੇਰੇ ਵੀਰ ਆਣ ਕੇ ਤਸੱਲੀ ਕਰੋ। ਜਿਹੜਾ ਸਾਈ ਪਾਉਂਦੇ ਆ ਨਾ 500 1000 ਤੇ ਅਗਲੇ ਨੂੰ ਤੇ ਰੱਖ ਦਿੰਦੇ ਬੰਨ ਕੇ, ਤੇ ਨਾ ਮੁੜ ਕੇ ਮੈਂ ਵੇਚਣ ਜੋਗੇ ਨਾ ਹੋਰ।
ਤੇ 500 ਸਾਈ ਨਾ ਨਾ ਹੀ ਪਾਓ।
ਤੇ ਇੱਕ ਮੇਰੇ ਵੀਰ ਕਈ ਐਵੇਂ ਕਮੈਂਟ ਕਮੂੰਟ ਜੇ ਕਰਦੇ ਰਹਿੰਦੇ, ਨਾ ਸਾਨੂੰ ਕਰਨੇ ਆਉਂਦੇ ਜੋ, ਤੇ ਲੈਣੀ ਤੇ ਆਪ ਕਿਤੇ ਢੱਗੀ ਲਈ ਨਹੀਂ ਜਾਣੀ, ਤੇ ਗੱਲਾਂ ਕਰਦੇ ਸਿੱਧੀ ਗੱਲ 10 ਦਾ ਬੰਨ ਕੇ ਵਿਖਾਵੇ ਕੋਈ ਮੱਝਾਂ।
ਹਾਂ ਹਾਂਜੀ। ਅਰੇ ਨਹੀਂ ਨਹੀਂ, ਬੰਦੇ ਬਾਜੀ ਬਹੁਤ ਔਖਾ।
ਭੈਣ ਚੋ ਕਰਕੇ ਪੰਜੀ ਛੇ ਦਿਨੀ 10 11 ਮਹੀਆਂ ਲਿਆਉਣੀਆਂ ਕੋਈ ਖੇਡ ਥੋੜੀ ਹੈਗੀ ਆ।
ਨਹੀਂ ਨਹੀਂ, ਔਖਾ ਔਖਾ ਔਖਾ
10-15 ਲੱਖ ਦਾ ਮਾਲ ਹੈ ਹੁਣ ਅੱਜ ਵੀ ਜਿਹੜਾ ਵੱਜਾ। ਤੇ ਕਈ ਐਵੇਂ ਲਿਖ ਕੇ ਉੱਥੇ ਬੈਠੇ ਪਤਾ ਨਹੀਂ ਢੋਲ ਲਾ ਕੇ ਕਿਤੇ ਤੋਂ ਕਰੀ ਜਾਂਦੇ ਸੀ ਵੀ ਕਦੇ ਨਹੀਂ ਉੱਦਾਂ ਖੋਲ ਖੋਲ ਮਗਰੋਂ ਲਈ ਆਉਂਦੇ ਆ।
ਹੈਗਾ ਜੀ, ਹੈਗਾ। ਉੱਦਾਂ ਦਾ ਕਿੱਥੇ ਲੈ ਕੇ ਨੇ ਪੈਸੇ ਲੱਗਦੇ ਆ।
ਪੈਸੇ ਲੱਗਦੇ ਆ ਮੱਝਾਂ ਤੇ। ਹੁਣ ਕੋਈ ਵੀ ਮਤਲਬ ਮੈਂ ਕੋਈ ਮੁੱਲ ਦਾ ਸਾਰਾ ਮਾਲ ਹੈ ਰਕਮ ਦਾ, ਤੇ ਐਵੇਂ ਕਮੈਂਟ ਜੇ ਕਰੀ ਜਾਂਦੇ, ਇੱਥੇ ਆਓ ਆਣ ਕੇ ਤਸੱਲੀ ਕਰੋ, ਕੋਈ ਲੈ ਕੇ ਤੇ ਵਿਖਾਵੇ ਪਿੱਛੋਂ ਮੱਝਾਂ ਲਈ ਦੀਆਂ ਕਿੱਦਾਂ।
ਹਾਂ, ਬਸ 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 ਜੀ ਬਸ। ਹਾਂ ਬਸ ਜੀ ਬਸ। ਨਹੀਂ ਨਹੀਂ ਲਈ ਯਾਰ, ਔਖਾ।
ਅਗਲਾ 2 ਲੱਖ ਤੋਂ ਘੱਟ ਕੋਈ ਕਿਤੇ ਗੱਲ ਨਹੀਂ ਕਰਦਾ।
ਨਹੀਂ, ਗੱਲ ਨਹੀਂ ਕਰਦੇ ਜੀ। ਇਹ ਪਤਾ
ਤੇ ਮਈਆਂ ਵੱਡੀਆਂ ਮਾਲ ਲਈਦਾ ਅਸੀਂ ਤੇ ਸੁਥਰਾ ਮਾਲ ਲੈਣਾ, ਹੁਣ ਗੰਦ ਲੈਣਾ ਹੋਵੇ ਇੱਥੋਂ ਦੇਸੀ ਲੈ ਲੈ ਵੇਚੀ ਜਾਈਏ।
ਇੱਕ ਮੈਨੂੰ ਘੰਟਾ 2 ਘੰਟੇ ਲੱਗ ਜਾਣਗੇ।
ਮੈਂ ਨਾ ਤਿੰਨ ਦਿਨ 15-15 ਕਿਲੋਮੀਟਰ ਕਾਰ ਚਲਾ ਦੇਣੇ ਸੀ।
ਲੈ ਕਾਰ ਚਲਾ ਲੈ, ਚੱਲ ਜਾਂਦੀ ਹੈ ਜੀ।
ਆਹ ਮੁੰਡਾ ਮੇਰੇ ਨਾਲ ਗਿਆ, ਇਹਨੂੰ ਡਰਾਈਵਰ ਮੈਂ ਲੈ ਕੇ ਗਿਆ ਉਦਣ, ਇਹਨੂੰ ਪੁੱਛ ਲੈ ਕਿੱਥੋਂ ਤੱਕ ਕਾਰ ਚੱਲੀ ਹੈ।
ਹਾਂ ਹਾਂ।
ਵੀ ਮੁੰਡਾ ਡਿਊਟੀ ਚੱਲ ਜਾਂਦਾ, ਆਪ ਨਹੀਂ ਹੁਣ ਇਕੱਲੇ ਬੰਦੇ ਕੋ ਆਪ ਕੋਈ ਨਹੀਂ ਚੱਲਦੀ ਨਹੀਂ ਹਨੇਰੇ ਨਾਰੇ ਗੱਡੀ, ਫੇਰ ਇਹਨੂੰ ਨਾਲ ਖੜੀਦਾ, ਮੁੰਡੇ ਨੂੰ ਨਾਲ ਜਾਂਦਾ ਡਰਾਈਵਰ।
ਨਹੀਂ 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 ਚੱਲਦੀ, ਨਹੀਂ ਚੱਲਦੀ।
ਤੇ ਆਹ ਮਾਲ ਜੋ ਜੀ, ਤੇ ਆਣ ਕੇ ਇੱਥੇ ਮੇਰੇ ਵੀਰ ਅੱਜ ਹੀ ਵੀਡੀਓ ਆਪਣੀ ਅੱਜ ਹੀ ਆ ਜਾਣੀ ਆ, 7 ਤਰੀਕ ਆ।
ਕੋਈ ਨਹੀਂ ਅਬ ਚਲੋ। ਹਾਂ, ਅੱਜ ਹੀ ਆ ਜਾਣੀ ਆ ਤਰੀਕ, 7 ਤਰੀਕ ਆ ਜਾਣਾ। ਚਲੋ
ਤੇ ਇੱਥੇ ਆਣ ਕੇ ਚੁਆਈ ਕਰਕੇ ਤਸੱਲੀ ਕਰਕੇ ਮੱਝਾਂ ਖੜੋ।
ਚਲੋ, ਸਤਿ ਸ਼੍ਰੀ ਅਕਾਲ।
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।